ਮੈਨੂੰ ਪੁੱਛੇ ਕਾਹਨੂੰ ਤੂੰ ਉਦਾਸ ਜਿਹੀ ਰਹਿੰਦੀ ਐ, ਨਵੀਂ ਮੈਂ ਲਿਆਊਂ ਇੱਕ ਆਸ ਲੈਣ ਚੱਲੀ ਐ, ਸ਼ਾਮ ਇੱਕ ਜ਼ਿੰਦਗੀ ਦੀ ਹੋਰ ਢਲ ਚੱਲੀ ਐ।
ਇੱਕ ਝਾਂਜਰਾਂ ਦਾ ਜੋੜਾ ਜਿਹਦੇ 3600 ਹੋਣ ਬੋਲ, ਸੁਣ ਚੜ੍ਹੇ ਜਿਹਨੂੰ ਲੋਰ।
ਛੱਡ ਪਰਾਂ ਝਗੜੇ ਤੇ ਝੇੜੇ ਮੁਸਕਰਾ। ਛੱਡ ਪਰਾਂ ਝਗੜੇ ਤੇ ਝੇੜੇ ਮੁਸਕਰਾ।
ਮੈਂ ਭੁਪਿੰਦਰ ਸਿੰਘ ਭਾਗੂਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਮੋਰਿੰਡਾ ਵਿਖੇ, ਜਿੱਥੇ ਬੀਬੀ ਕ੍ਰਿਪਾਲ ਕੌਰ ਯਾਦਗਾਰੀ ਸਾਹਿਤਕ ਟਰੱਸਟ ਰੂਪਨਗਰ ਵੱਲੋਂ ਉੱਘੀ ਸਾਹਿਤਕਾਰ ਬੀਬੀ ਅਮਰਜੀਤ ਕੌਰ ਦੀ ਪੁਸਤਕ ਜਿਹਨ ਵਿੱਚ ਪਲਦੇ ਅਹਿਸਾਸ ਲੋਕ ਅਰਪਣ ਹੋਣ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਕਵੀਆਂ ਦੇ ਦਿਖਾਵਾਂਗੇ ਫਨਕਾਰ। ਤੁਸੀਂ ਬਣੇ ਰਹਿਣਾ Shivalik TV Channel ਦੇ।
ਜਾਣੇ ਦੂਰੋਂ ਨੇੜੇ ਆਏ ਸਾਰੇ ਸਾਹਿਤਕਾਰ ਸਾਥੀਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ, ਸਾਰੇ ਰਿਸ਼ਤੇਦਾਰਾਂ ਦਾ ਵੀ ਸਵਾਗਤ, ਕਿਉਂਕਿ ਅੱਜ ਸਾਡੇ ਕੋਲ ਦੋ ਖੁਸ਼ੀਆਂ ਨੇ, ਮੌਕਾ ਇੱਕ। ਤੇ ਮੈਡਮ ਕਹਿੰਦੇ ਹੁੰਦੇ ਆ ਨਾ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ, ਅੱਜ ਦੋ ਨਿਸ਼ਾਨੇ ਵਾਲਾ ਸਮਾਗਮ ਹੈ ਸਾਡਾ। ਇੱਕ ਤਾਂ ਸਾਡਾ ਕਵੀ ਦਰਬਾਰ ਹੋ ਰਿਹਾ ਹੈ, ਨਾਲ ਹੀ ਮੈਡਮ ਦੀ 10ਵੀਂ ਪੁਸਤਕ ਜਿਹਨ ਚ ਪਲਦੇ ਅਹਿਸਾਸ ਗੀਤ ਸੰਗ੍ਰਹਿ, ਉਹ ਅਸੀਂ ਲੋਕ ਅਰਪਣ ਕਰਨ ਜਾ ਰਹੇ ਹਾਂ। ਤੇ ਨਾਲ ਹੀ ਅੱਜ ਮੈਡਮ ਹੋਰਾਂ ਦੀ, ਇਹਨਾਂ ਦੇ ਹਸਬੈਂਡ ਕਮਲ ਜੀ, ਉਹ ਵੀ ਇੱਥੇ ਹੀ ਸਾਡੇ ਕੋਲ ਨੇ। ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹੋਏ ਅੱਜ ਇਹਨਾਂ ਦੀ ਮੈਰਿਜ ਐਨੀਵਰਸਰੀ ਹੈ, ਉਹ ਵੀ ਗੋਲਡਨ ਜੁਬਲੀ। ਸਭ ਤੋਂ ਪਹਿਲਾਂ ਤਾਂ ਕਲੈਪਿੰਗ ਇਸੇ ਨਾਂ ਤੇ ਹੋਣੀ ਚਾਹੀਦੀ ਹੈ। ਇੱਕ ਲੰਬਾ ਰਿਸ਼ਤਾ, ਕਹਿੰਦੇ ਹੁੰਦੇ ਨੇ ਨਾ, ਜੋੜੀਆਂ ਜੱਗ ਸੋਹਣੀਆਂ, ਸਿਰ ਨਰੜ ਬਥੇਰੇ, ਪਰ ਇਹ ਜਿਹੜੀ ਜੋੜੀ ਹੈ, ਇੱਕ ਦੂਜੇ ਦੇ ਪੂਰਕ ਹੋ ਕੇ ਇਹਨਾਂ ਨੇ ਸਮਾਜ ਦੇ ਵਿੱਚ ਕੰਮ ਕੀਤਾ। ਮੈਡਮ ਨੇ ਜਿੱਥੇ ਅਧਿਆਪਨ ਦੇ ਖੇਤਰ ਵਿੱਚ ਕੰਮ ਕੀਤਾ, ਕਲਾ ਦੇ ਖੇਤਰ 'ਚ ਕੰਮ ਕੀਤਾ, ਪੇਂਟਿੰਗਸ ਆਲੇ ਦੁਆਲੇ ਲੱਗੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਤੇ ਨਾਲ ਹੀ ਸਾਹਿਤ ਦੇ ਵਿੱਚ ਵੀ ਜ਼ਿਕਰਯੋਗ ਕੰਮ ਇਹਨਾਂ ਨੇ ਕੀਤਾ। ਸਾਹਿਤ ਦੀਆਂ ਬਹੁ ਵਿਧਾ ਵੀ ਲੇਖਕਾਂ ਦੇ ਵਿੱਚ, ਲੇਖਿਕਾਵਾਂ ਦੇ ਵਿੱਚ ਆਉਂਦੇ ਨੇ। ਇਹ
ਦਿਨ ਹਰ ਸਾਲ ਮੁਬਾਰਕ। ਅੱਜ ਦਾ ਦਿਨ ਹਰ ਸਾਲ ਮੁਬਾਰਕ, ਚਾਵਾਂ ਵਾਲੀ ਪਾਲ ਮੁਬਾਰਕ।
ਓਨੇ ਲਾਵੇਂ ਸਾਨੂੰ ਲਾਰੇ, ਜਿੰਨੇ ਅੰਬਰਾਂ ਤੇ ਤਾਰੇ, ਓਨੇ ਲਾਵੇਂ ਸਾਨੂੰ ਲਾਰੇ। ਪੂਰਾ ਇੱਕ ਵੀ ਨਾ ਕੀਤਾ, ਸਾਰੇ ਵਾਅਦੇ ਖੁਆਰੇ। ਅੱਜ ਕਰ ਦੇ ਵੇ ਮੰਗਾਂ ਸਾਰੀਆਂ ਪੂਰੀਆਂ, ਲੈ ਦੇ ਵੇ ਲੈ ਦੇ ਮਾਹੀਆ ਝਾਂਜਰਾਂ ਦਾ ਜੋੜਾ। ਸ਼ਾਮ ਨੂੰ ਜੀ ਝਾਂਜਰਾਂ ਦਾ ਜੋੜਾ ਆ ਜਾਵੇ ਮੈਡਮ ਨੂੰ ਹੁਣ। ਲੈ ਦੇ ਵੇ ਲੈ ਦੇ ਮਾਹੀਆ ਇੱਕ ਝਾਂਜਰਾਂ ਦਾ ਜੋੜਾ, ਜਿਹਦੇ 3600 ਹੋਣ ਬੋਲ, ਸੁਣ ਚੜ੍ਹੇ ਜਿਹਨੂੰ ਲੋਰ। ਮੈਂ ਜਾਣ ਜਾਣ ਛਣਕਾਵਾਂ, ਕਾਹਤੋਂ ਵੱਟਦਾ ਐਵੇਂ ਘੂਰੀਆਂ, ਅੱਜ ਕਰ ਦੇ ਵੇ ਮੰਗਾਂ ਸਾਰੀਆਂ ਪੂਰੀਆਂ।
ਆਖ, ਮੇਲਾ ਮੇਲਾ ਆਖ, ਤੀਜਾ ਮਹੀਨਾ ਜੇਠ, ਖੇਡੀਏ ਅੰਬਾਂ ਹੇਠ। ਚੌਥਾ ਮਹੀਨਾ ਹਾੜ, ਧੁੱਪਾਂ ਨੇ ਦਿੱਤਾ ਰਾੜ। ਪੰਜਵਾਂ ਮਹੀਨਾ ਸਾਉਣ, ਮੋਰ ਪੈਲਾਂ
ਮੈਨੂੰ ਪੁੱਛੇ ਕਾਹਨੂੰ ਤੂੰ ਉਦਾਸ ਜਿਹੀ ਰਹਿੰਦੀ ਐ, ਮੈਨੂੰ ਪੁੱਛੇ ਕਾਹਨੂੰ ਤੂੰ ਉਦਾਸ ਜਿਹੀ ਰਹਿੰਦੀ ਐ, ਨਵੀਂ ਮੈਂ ਲਿਆਊਂ ਇੱਕ ਆਸ ਲੈਣ ਚੱਲੀ ਐ, ਸ਼ਾਮ ਇੱਕ ਜ਼ਿੰਦਗੀ ਦੀ ਹੋਰ ਢਲ ਚੱਲੀ ਐ। ਆਉਣਗੇ ਤੂਫਾਨ ਵੀ ਤੇ ਆਉਣਗੀਆਂ ਹਨੇਰੀਆਂ ਵੀ, ਆਉਣਗੇ ਤੂਫਾਨ ਵੀ ਤੇ ਆਉਣਗੀਆਂ ਹਨੇਰੀਆਂ ਵੀ, ਜ਼ਿੰਦਗੀ ਦੇ ਰਾਹਾਂ ਵਿੱਚ ਔਕੜਾਂ ਲੰਮੇਰੀਆਂ ਵੀ, ਬੁਝਣ ਨਾ ਦੇਵੀਂ ਨੀ ਤੂੰ ਆਸਾਂ ਵਾਲੇ ਦੀਵਿਆਂ ਨੂੰ, ਬੁਝਣ ਨਾ ਦੇਵੀਂ ਨੀ ਤੂੰ ਆਸਾਂ ਵਾਲੇ ਦੀਵਿਆਂ ਨੂੰ, ਨਵੇਂ ਤੇ ਨਰੋਏ ਪਲ ਖਾਸ ਲੈਣ ਚੱਲੀ ਆਂ। ਸ਼ਾਮ ਇੱਕ ਜ਼ਿੰਦਗੀ ਦੀ ਹੋਰ ਢਲ ਚੱਲੀ ਐ, ਕੱਲ੍ਹ ਫੇਰ ਆਊਂਗੀ ਮੈਂ, ਵਾਅਦਾ ਕਰ ਚੱਲੀ ਐ। ਸੂਰਜਾਂ ਦੀ ਲੋ ਤੇਰੇ ਹੱਥਾਂ 'ਚ ਫੜਾਊਂਗੀ ਮੈਂ, ਸੂਰਜਾਂ ਦੀ ਲੋ ਤੇਰੇ ਹੱਥਾਂ 'ਚ ਫੜਾਊਂਗੀ ਮੈਂ, ਆਪੇ ਤਕਦੀਰ ਲਿਖੀ ਲਿਖਣਾ ਸਿਖਾਊਂਗੀ ਮੈਂ। ਹੰਝੂ ਨੇ ਅਮੁੱਲੇ ਹੁੰਦੇ, ਹਾਵਿਆਂ ਦਾ ਮੁੱਲ ਨਹੀਂ। ਹੰਝੂ ਨੇ ਅਮੁੱਲੇ ਹੁੰਦੇ, ਹਾਵਿਆਂ ਦਾ ਮੁੱਲ ਨਹੀਂ। ਹਾਸੇ ਹਾਸੇ ਤੇਰੇ ਨਾਲ ਹੱਸ ਖੇਡ ਚੱਲੀ ਐ। ਸ਼ਾਮ ਇੱਕ ਜ਼ਿੰਦਗੀ ਦੀ ਹੋਰ ਢਲ ਚੱਲੀ ਐ, ਕੱਲ੍ਹ ਫੇਰ ਆਊਂਗੀ ਮੈਂ, ਵਾਅਦਾ ਕਰ ਚੱਲੀ ਐ। ਮਨਾਂ ਵਾਲੀ ਬਾਰੀ ਕਹਿੰਦੀ ਆਪੇ ਖੁਲਵਾ ਦਿਆਂਗੀ, ਮਨਾਂ ਵਾਲੀ ਬਾਰੀ ਕਹਿੰਦੀ ਆਪੇ ਖੁਲਵਾ ਦਿਆਂਗੀ, ਚੰਨ ਦੀਆਂ ਚਾਨਣੀਆਂ ਨਾਲ ਹੀ ਲਿਆ ਦਿਆਂਗੀ। ਫਿੱਕੇ ਫਿੱਕੇ ਪਲ ਗੂੜ੍ਹੇ ਰੰਗਾਂ 'ਚ ਮੁੜਾ ਕੇ ਰੱਖੀਂ। ਡਰ ਨਾ ਤੂੰ ਡਰ ਨਾ, ਮਨਦੀਪ ਕਿਹੜਾ ਕੱਲੀ ਐ, ਡਰ ਨਾ ਤੂੰ ਡਰ ਨਾ, ਮਨਦੀਪ ਕਿਹੜਾ ਕੱਲੀ ਐ। ਸ਼ਾਮ ਇੱਕ ਜ਼ਿੰਦਗੀ ਦੀ ਹੋਰ ਢਲ ਚੱਲੀ ਐ, ਕੱਲ੍ਹ ਫੇਰ ਆਊਂਗੀ ਮੈਂ, ਵਾਅਦਾ ਕਰ ਚੱਲੀ ਐ। ਧੰਨਵਾਦ।
ਵਿੱਚ ਪਹਿਚਾਣੇ ਜਾਂਦੇ ਹਾਂ, ਨਾ ਜ਼ੁਲਮ ਕਿਸੇ ਤੇ ਕਰਦੇ ਹਾਂ, ਨਾ ਜ਼ੁਲਮ ਕਿਸੇ ਦਾ ਜਰਦੇ ਹਾਂ। ਅਸੀਂ ਜਿਸ ਦੇਸ਼ ਦਾ ਖਾਂਦੇ ਹਾਂ, ਉਸ ਦੇਸ਼ ਲਈ ਮਰ ਮਿਟ ਜਾਂਦੇ ਹਾਂ। ਨਾ ਜ਼ੁਲਮ ਦੀ ਹਾਮੀ ਭਰਦੇ ਹਾਂ, ਪਰ ਜ਼ੁਲਮ ਦਾ ਟਾਕਰਾ ਕਰਦੇ ਹਾਂ। ਨਾ ਕਿਸੇ ਤੇ ਜ਼ੁਲਮ ਤੋਂ ਡਰਦੇ ਹਾਂ, ਸਿਰ ਧੜ ਤਲੀ ਤੇ ਲੜਦੇ ਹਾਂ। ਕਿਸੇ ਦੀ ਆਈ ਤੇ ਵੀ ਮਰਦੇ ਹਾਂ, ਹਰਦਮ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ। ਅਸੀਂ ਗਹਿਰੇ ਡੂੰਘੇ ਸਾਗਰ ਨੇ, ਸਾਡੇ ਦਾਦਾ ਗੁਰੂ ਤੇਗ ਬਹਾਦਰ ਨੇ। ਅਸੀਂ ਉਸ ਪਿਤਾ ਦੇ ਬੇਟੇ ਹਾਂ, ਜੀਵਨ ਸਿੰਘ ਰੰਗਰੇਟੇ ਹਾਂ। ਜ਼ੁਲਮ ਵਿਰੁੱਧ ਵੀ ਲੜਦੇ ਹਾਂ, ਹਿੱਕ ਤਾਣ ਕੇ ਖੜਦੇ ਹਾਂ। ਦਿਨ ਰਾਤ ਅਸੀਂ ਕਮਾਉਂਦੇ ਹਾਂ, ਭੁੱਖਿਆਂ ਨੂੰ ਲੰਗਰ ਛਕਾਉਂਦੇ ਹਾਂ। ਤਾਂਹੀਓ ਸਰਦਾਰ ਕਹਾਉਂਦੇ ਹਾਂ ਤੇ ਰੱਬ ਦਾ ਸ਼ੁਕਰ ਮਨਾਉਂਦੇ ਹਾਂ।
ਸੌਗੀ ਤੇ ਬਦਾਮ ਲੈ ਕੇ ਆਓ। ਸਾਰਾ ਸਮਾਨ ਟਰੇ 'ਚ ਰੱਖ ਕੇ ਇਹਨਾਂ ਨੂੰ ਆਪਣਾ ਸਟੇਟਸ ਵਿਖਾਓ। ਥੋੜ੍ਹਾ ਝੁਕ ਕੇ ਸਲਾਮ ਦੁਆ ਕਰੋ, ਚੰਗੀ ਤਹਿਜ਼ੀਬ ਦੀ ਹਾਮੀ ਭਰੋ। ਦੋ ਜਣੇ ਤਾਂ ਹਟ ਗਏ ਇੱਕ ਇੱਕ ਕਾਜੂ ਖਾ ਕੇ। ਪ੍ਰਧਾਨ ਜੀ ਨੇ ਸਾਹ ਲਿਆ, ਸਾਰੇ ਬਦਾਮ ਮੰਗਾ ਕੇ।
ਲੱਗੇ ਚੰਦ ਢੋਲ ਦੀ ਸਰਦਾਰਾ ਤੇਰੀ, ਮਾਂ ਸਾਨੂੰ ਉੱਚਾ ਨੀਵਾਂ ਬੋਲਦੀ। ਸਰਦਾਰਾ ਤੇਰੀ ਮਾਂ ਸਾਨੂੰ ਉੱਚਾ ਨੀਵਾਂ ਬੋਲਦੀ।
ਬਲੀਏ ਰੱਖਿਆ ਕਰ ਜੇਰਾ, ਦੱਸ ਦੇ ਕੀ ਕਸ ਗਿਆ ਤੇਰਾ। ਬਲੀਏ ਰੱਖਿਆ ਕਰ ਜੇਰਾ, ਦੱਸ ਦੇ ਕੀ ਕਸ ਗਿਆ ਤੇਰਾ। ਬੇਬੇ ਜੇ ਉੱਚਾ ਨੀਵਾਂ ਬੋਲਦੀ ਸਰਦਾਰਨੀਏ ਸੁਣ, ਸਹੁੰ ਨੀ ਖਾਈ ਦੀ ਕਦੇ ਢੋਲਦੀ ਸਰਦਾਰਨੀਏ ਸੁਣ, ਸਹੁੰ ਨੀ ਖਾਈ ਦੀ ਚੰਦ ਢੋਲਦੀ। ਤੜਕੇ ਨੂੰ ਨਹਾ ਧੋ ਕੇ ਵੇ, ਤੜਕੇ ਨੂੰ ਨਹਾ ਧੋ ਕੇ ਜਦ ਜਾਵਾਂ ਮੈਂ ਗੁਰਦੁਆਰੇ, ਤੇਰੀ ਮਾਂ ਟੋਕੇ ਮੈਨੂੰ ਕਿੱਥੇ ਚੱਲੀ ਬਦਕਾਰੇ। ਤੇਰੀ ਮਾਂ ਪੁੱਛਦੀ ਮੈਨੂੰ ਕਿੱਥੇ ਚੱਲੀ ਬਦਕਾਰੇ। ਹੋਰ ਵੀ ਕੁਫਰ ਬੜਾ ਤੋਲਦੀ ਸਰਦਾਰਾ ਤੇਰੀ ਮਾਂ ਸਾਨੂੰ ਉੱਚਾ ਨੀਵਾਂ ਬੋਲਦੀ ਸਰਦਾਰਾ ਤੇਰੀ ਮਾਂ ਸਾਨੂੰ ਉੱਚਾ ਨੀਵਾਂ ਬੋਲਦੀ।
ਵਾਲਾ ਅੱਜ ਸ਼ੁਭ ਦਿਨ ਆਇਆ ਏ, ਭੈਣ ਦੀ ਖੁਸ਼ੀ ਚ ਵੀਰ ਗੀਤ ਗਾਇਆ ਏ। ਭਾਗਾਂ ਵਾਲਾ ਅੱਜ ਸ਼ੁਭ ਦਿਨ ਆਇਆ ਏ, ਭੈਣ ਦੀ ਖੁਸ਼ੀ ਚ ਵੀਰ ਗੀਤ ਗਾਇਆ ਏ।
ਬਣਾਉਂਦੀ ਹੈ, ਦਿੰਦੀ ਹੈ ਚੇਤਨਤਾ, ਸੁੱਤਿਆਂ ਨੂੰ ਜਗਾਉਂਦੀ ਹੈ। ਇਹ ਨੇਕ ਬਣਾ ਦਿੰਦੀ, ਇਹ ਦੇਵ ਬਣਾ ਦਿੰਦੀ, ਕੋ ਪੁੱਠੇ ਪੱਥ ਜਾਂਦੇ ਨੂੰ ਇਹ ਰਸਤੇ ਪਾ ਦਿੰਦੀ। ਨਰਕਾਂ ਤੋਂ ਮੋੜੇ ਇਹ ਸਵਰਗਾਂ ਦਾ ਰਾਹ ਦੱਸੇ, ਨਰਕਾਂ ਤੋਂ ਮੋੜੇ ਇਹ ਸਵਰਗਾਂ ਦਾ ਰਾਹ ਦੱਸੇ, ਤੇ ਪੁੱਠੇ ਪੱਥ ਜਾਂਦੇ ਨੂੰ ਇਹ ਰਸਤੇ ਪਾ ਦਿੰਦੀ।
ਜੀ ਪੁੱਤਰਾ, ਤੇਰੇ ਵੱਲੋਂ ਆਉਣ ਸਦਾ ਠੰਡੀਆਂ ਹਵਾਵਾਂ, ਜੁਗ ਜੁਗ ਜੀ ਪੁੱਤਰਾ। ਹਰ ਵੇਲੇ ਮਾਂ ਤੇਰੀਆਂ ਸੁੱਖਾਂ ਮੰਗਦੀ, ਨਾਲੇ ਮੰਗਦੀ ਹੈ ਸਦਾ ਹੀ ਦੁਆਵਾਂ, ਜੁਗ ਜੁਗ ਜੀ ਪੁੱਤਰਾ, ਤੇਰੇ ਵੱਲੋਂ ਆਉਣ ਸਦਾ ਠੰਡੀਆਂ ਹਵਾਵਾਂ, ਜੁਗ ਜੁਗ ਜੀ ਪੁੱਤਰਾ। ਸਾਰੇ ਪਾਸੇ ਨਸ਼ਿਆਂ ਦੀ ਚੰਦਰੀ ਹਨੇਰੀ ਆਈ ਪਈ ਏ, ਨਸ਼ਿਆਂ ਵਿੱਚ ਜਕੜੀ ਜਵਾਨੀ ਅੱਜ ਗਈ ਏ। ਇੱਥੇ ਤੈਨੂੰ ਰੱਖਣ ਤੋਂ ਸਦਾ ਮੈਂ ਡਰਦੀ, ਲੰਮੀ ਉਮਰ ਵਾਸਤੇ, ਤੇਰੀ ਲੰਮੀ ਉਮਰ ਖਾਤਰ ਪੁੱਤਰਾ ਤੈਨੂੰ ਮੈਂ ਜਹਾਜ਼ ਚੜ੍ਹਾਵਾਂ, ਜੁਗ ਜੁਗ ਜੀ ਪੁੱਤਰਾ, ਤੇਰੇ ਵੱਲੋਂ ਆਉਣ ਸਦਾ ਠੰਡੀਆਂ ਹਵਾਵਾਂ।
ਨੂੰ ਨਿੱਕੀਆਂ ਕੁੜੀਆਂ ਦੀ ਟੋਲੀ ਤੁਰੀ ਗੁੱਡੀ ਫੂਕਣ ਨੂੰ।
ਆਪਣੇ ਸਾਥੀਆਂ ਸੰਗ ਬੈਠਾ ਹੋਇਆ ਮੈਂ ਆਪਣੇ ਮੱਥੇ ਉੱਤੋਂ ਪਸਰੀਆਂ ਪਸੀਨੇ ਦੀਆਂ ਬੂੰਦਾਂ ਪੂੰਝਦਾ ਹਾਂ, ਨੁੱਚੜਦੀਆਂ ਬਾਹਾਂ ਨੂੰ ਰੁਮਾਲ ਨਾਲ ਸੁਕਾਉਂਦਾ ਹਾਂ। ਪਤਾ ਨਹੀਂ ਕਿੱਧਰੋਂ ਇੱਕ ਹਵਾ ਦਾ ਬੁੱਲਾ ਅਚਾਨਕ ਜਿਸਮ ਨਾਲ ਖਹਿੰਦਾ ਹੈ, ਤਰਾਹੁੰਦੇ ਮਨ ਨੂੰ ਠੰਡਕ ਪਹੁੰਚਾਉਂਦਾ ਹੈ। ਸੂਰਜ ਦੀ ਤੇਜ਼ ਰੋਸ਼ਨੀ 'ਚ ਚਮਕਦਾ ਚੁਫੇਰਾ ਪਲਾਂ 'ਚ ਹਲਕੇ ਬੱਦਲਾਂ ਦੇ ਝੁਰਮਟ 'ਚ ਘਿਰ ਜਾਂਦਾ ਹੈ।
ਸੋਹਣੇ ਚੰਨ ਮੱਖਣਾ ਵੇ ਮੇਰੇ ਚੰਨ ਮੱਖਣਾ ਵੇ, ਸੋਹਣੇ ਚੰਨ ਮੱਖਣਾ ਵੇ ਮੇਰੇ ਚੰਨ ਮੱਖਣਾ ਵੇ, ਅੱਖੀਆਂ ਦੇ ਸਾਹਮਣੇ ਬਿਠਾ ਕੇ ਤੈਨੂੰ ਤੱਕਣਾ ਵੇ। ਸੋਹਣੇ ਚੰਨ ਮੱਖਣਾ ਵੇ, ਮੇਰੇ ਚੰਨ ਮੱਖਣਾ ਵੇ, ਅੱਖੀਆਂ ਦੇ ਸਾਹਮਣੇ ਬਿਠਾ ਕੇ ਤੈਨੂੰ ਤੱਕਣਾ ਵੇ। ਰੂਹ ਮੇਰੀ ਵੱਖ ਤੇ ਵਜੂਦ ਮੇਰਾ ਵੱਖ ਵੇ, ਰੂਹ ਮੇਰੀ ਵੱਖ ਤੇ ਵਜੂਦ ਮੇਰਾ ਵੱਖ ਵੇ, ਤੇਰੇ ਹੱਥ ਡੋਰਾਂ ਭਾਵੇਂ ਮਾਰ ਭਾਵੇਂ ਰੱਖ ਵੇ। ਰੂਹ ਮੇਰੀ ਵੱਖ ਤੇ ਵਜੂਦ ਮੇਰਾ ਵੱਖ ਵੇ, ਤੇਰੇ ਹੱਥ ਡੋਰਾਂ ਭਾਵੇਂ ਮਾਰ ਭਾਵੇਂ ਰੱਖ ਵੇ। ਹੱਡੀਆਂ ਦਾ ਬਾਲ ਕੇ ਤੰਦੂਰ ਪੈਂਦਾ ਮੱਚਣਾ ਵੇ, ਹੱਡੀਆਂ ਦਾ ਬਾਲ ਕੇ ਤੰਦੂਰ ਪੈਂਦਾ ਮੱਚਣਾ ਵੇ, ਅੱਖੀਆਂ ਦੇ ਸਾਹਮਣੇ ਬਿਠਾ ਕੇ ਤੈਨੂੰ ਤੱਕਣਾ ਵੇ। ਸੋਹਣੇ ਚੰਨ ਮੱਖਣਾ ਵੇ, ਮੇਰੇ ਚੰਨ ਮੱਖਣਾ ਵੇ।
ਭੈਣੋ ਆਓ ਵੀਰੋ ਬਹਿ ਕੇ ਮਤਾ ਪਕਾਈਏ, ਗੁਰੂਆਂ ਪੀਰਾਂ ਦਿੱਤੀ ਸਾਨੂੰ ਇਸ ਦੀ ਸ਼ਾਨ ਵਧਾਈਏ, ਗੁਰੂਆਂ ਪੀਰਾਂ ਦਿੱਤੀ ਸਾਨੂੰ ਇਸ ਦੀ ਸ਼ਾਨ ਵਧਾਈਏ। ਬੋਲੀ ਭਾਸ਼ਾ ਕੋਈ ਵੀ ਸਿੱਖੀਏ, ਬੋਲੀ ਭਾਸ਼ਾ ਕੋਈ ਵੀ ਸਿੱਖੀਏ, ਪਰ ਇਹ ਸਹੁੰ ਅੱਜ ਪਾਈਏ ਆਪਣੀ ਮਾਂ ਬੋਲੀ, ਇਹ ਨਾ ਕਦੇ ਭੁਲਾਈਏ ਆਪਣੀ ਮਾਂ ਬੋਲੀ, ਇਹ ਨਾ ਕਦੇ ਭੁਲਾਈਏ ਆਪਣੀ ਮਾਂ ਬੋਲੀ। ਵਿੱਚ ਕਿਤਾਬਾਂ ਭਰਿਆ ਪਿਆ ਹੈ ਵੱਡਾ ਸੂਝ ਖਜ਼ਾਨਾ, ਵਿੱਚ ਕਿਤਾਬਾਂ ਭਰਿਆ ਪਿਆ ਹੈ ਵੱਡਾ ਸੂਝ ਖਜ਼ਾਨਾ, ਜੇ ਤੂੰ ਉੱਚੀ ਮੰਜ਼ਿਲ ਪਾਉਣੀ ਲਾ ਕੇ ਵੇਖ ਜਰਾਨਾ, ਜੇ ਤੂੰ ਉੱਚੀ ਮੰਜ਼ਿਲ ਪਾਉਣੀ ਲਾ ਕੇ ਵੇਖ ਜਰਾਨਾ। ਪੁਸਤਕ ਤੇਰੀ ਸਾਥਣ ਬਣ ਜੇ, ਪੁਸਤਕ ਤੇਰੀ ਸਾਥਣ ਬਣ ਜੇ, ਜੇ ਸੁਣ ਸ਼ਹਿਰ ਜਵਾਨਾ ਪੁਸਤਕ ਪੜ੍ਹ ਮਿੱਤਰਾ, ਇਹ ਅਨਮੋਲ ਖਜ਼ਾਨਾ, ਪੁਸਤਕ ਪੜ੍ਹ ਮਿੱਤਰਾ, ਇਹ ਅਨਮੋਲ ਖਜ਼ਾਨਾ, ਪੁਸਤਕ ਪੜ੍ਹ ਮਿੱਤਰਾ।
ਬੋਲਣ ਸਮਾਂ ਲੱਗੇਗਾ, ਸਮਾਂ ਬਹੁਤ ਥੋੜ੍ਹਾ ਹੈ, ਅਸੀਂ ਵੀ ਜਾਣਾ ਹੈ। ਜੋੜੀ ਰਹੇ ਸਲਾਮਤ, ਅੱਜ ਮੈਂ ਦਿਆਂ ਵਧਾਈ, ਰੱਬੀ ਰਹਿਮਤ ਸਦਕਾ ਇਹ ਸ਼ੁਭ ਘੜੀ ਹੈ, ਰੱਬੀ ਰਹਿਮਤ ਸਦਕਾ ਇਹ ਸ਼ੁਭ ਘੜੀ ਹੈ ਆਈ। ਤੁਹਾਡੀ ਕਲਮ ਦਾ ਲੋਹਾ ਭੈਣ ਜੀ ਸਾਰੇ ਮੰਨਦੇ, ਤੁਹਾਡੀ ਕਲਮ ਦਾ ਲੋਹਾ ਭੈਣ ਜੀ ਸਾਰੇ ਮੰਨਦੇ, ਤੁਹਾਡੀ ਗਜ਼ਲਕਾਰੀ ਦੀ ਹਾਮੀ ਸਾਰੇ ਭਰਦੇ।
ਤੁਹਾਡੀ ਮਿੱਠਤ ਨੀਵੀਂ ਸੋਭਾ ਨਿਮਰਤਾਈ, ਤੁਹਾਡੀ ਮਿੱਠਤ ਨੀਵੀਂ ਸੋਭਾ ਨਿਮਰਤਾਈ, ਰੱਬੀ ਰਹਿਮਤ ਸਦਕਾ ਸੁਹਾਗੀ ਘੜੀ। ਰੱਬੀ।
ਇੱਕ ਬੂਟਾ ਅੰਬੀਆਂ ਦਾ, ਇੱਕ ਬੂਟਾ ਅੰਬੀਆਂ ਦਾ ਜੀ, ਇੱਕ ਬੂਟਾ ਅੰਬੀਆਂ ਦਾ। ਉਹ ਵੇਖੀਂ ਬੀਬਾ ਬਚ ਕੇ ਰਹੀਂ, ਟੋਲਾ ਫਿਰਦਾ ਪਖੰਡੀਆਂ ਦਾ ਜੀ, ਟੋਲਾ ਫਿਰਦਾ ਪਖੰਡੀਆਂ ਦਾ ਜੀ, ਟੋਲਾ ਫਿਰਦਾ ਪਖੰਡੀਆਂ ਦਾ। ਕੀੜਾ ਲੱਗ ਗਿਆ ਖੇਸਾਂ ਨੂੰ ਜੀ, ਕੀੜਾ ਲੱਗ ਗਿਆ ਖੇਸਾਂ ਨੂੰ, ਕੀੜਾ ਲੱਗ ਗਿਆ ਖੇਸਾਂ ਨੂੰ ਜੀ, ਕੀੜਾ ਲੱਗ ਗਿਆ ਖੇਸਾਂ ਨੂੰ। ਪਿੱਛੋਂ ਮਾਵਾਂ ਵਿਲਕਦੀਆਂ ਤੋਰ ਪੁੱਤ ਪਰਦੇਸਾਂ ਨੂੰ ਜੀ, ਤੋਰ ਪੁੱਤ ਪਰਦੇਸਾਂ ਨੂੰ। ਉਹ ਪਿੱਛੋਂ ਮਾਵਾਂ ਵਿਲਕਦੀਆਂ, ਵਿਲਕਦੀਆਂ ਤੋਰ ਪੁੱਤ ਪਰਦੇਸਾਂ ਨੂੰ ਜੀ, ਤੋਰ ਪੁੱਤ ਪਰਦੇਸਾਂ ਨੂੰ।
ਗਜ਼ਲ ਹੈ ਜੀ। ਛੱਡ ਪਰਾਂ ਝਗੜੇ ਤੇ ਝੇੜੇ ਮੁਸਕਰਾ, ਛੱਡ ਪਰਾਂ ਝਗੜੇ ਤੇ ਝੇੜੇ ਮੁਸਕਰਾ, ਗਮ ਨੇ ਤੂੰ ਆਪੇ ਸਹੇੜੇ ਮੁਸਕਰਾ। ਛੱਡ ਪਰਾਂ ਝਗੜੇ ਤੇ ਝੇੜੇ ਮੁਸਕਰਾ, ਗਮ ਨੇ ਤੂੰ ਆਪੇ ਸਹੇੜੇ ਮੁਸਕਰਾ। ਕੌਣ ਹੈ ਜੋ ਹੈ ਨਹੀਂ ਇੱਥੇ ਦੁਖੀ, ਕੌਣ ਹੈ ਜੋ ਹੈ ਨਹੀਂ ਇੱਥੇ ਦੁਖੀ, ਵੇਖ ਸਭ ਦੇ ਹੋ ਕੇ ਨੇੜੇ ਮੁਸਕਰਾ, ਵੇਖ ਸਭ ਦੇ ਹੋ ਕੇ ਨੇੜੇ ਮੁਸਕਰਾ। ਕਰਨੀ ਆਪਣੀ ਖੁਦ ਭਰੇਗਾ ਜੋ ਕਰੇਗਾ, ਕਰਨੀ ਆਪਣੀ ਖੁਦ ਭਰੇਗਾ ਜੋ ਕਰੇਗਾ, ਤੂੰ ਤਾਂ ਕਰ ਆਪਣੇ ਨਬੇੜੇ ਮੁਸਕਰਾ।
ਮਾਹੀ ਵੇ ਮਾਹੀ ਮੈਨੂੰ ਲੌਂਗ ਕੜਵਾ ਦੇ, ਮਾਹੀ ਵੇ ਮਾਹੀ ਮੈਨੂੰ ਲੌਂਗ ਕੜਵਾ ਦੇ, ਲੌਂਗ ਕੜਾ ਦੇ ਉੱਤੇ ਨਗ ਜੜਵਾ ਦੇ, ਲੌਂਗ ਕੜਾ ਦੇ ਉੱਤੇ ਨਗ ਜੜਵਾ ਦੇ, ਰੱਖੂੰ ਸਾਂਭ ਨਿਸ਼ਾਨੀ ਵੇ, ਗੱਲ ਸੁਣ ਲੈ ਢੋਲਣਾ, ਤੂੰ ਮੇਰੇ ਦਿਲ ਦਾ ਜਾਨੀ ਵੇ, ਗੱਲ ਸੁਣ ਲੈ ਹਾਣੀਆਂ। ਕੱਲ।
ਤੇ
ਤੇਰਾ ਮੈਂ ਨਾਮ ਲੈ ਕੇ ਮਾਰਨਾ ਵਾਜਾਂ ਹਵਾਵਾਂ ਨੂੰ, ਤੇਰੀ ਜ਼ੁਲਫਾਂ ਭੁਲੇਖੇ ਰੋਜ਼ ਹੀ ਤੱਕਦਾ ਘਟਾਵਾਂ ਨੂੰ, ਤੇਰੀ ਜ਼ੁਲਫਾਂ ਭੁਲੇਖੇ ਰੋਜ਼ ਹੀ ਤੱਕਣਾ ਘਟਾਵਾਂ ਨੂੰ, ਤੇਰਾ ਮੈਂ ਨਾਮ ਲੈ ਕੇ ਮਾਰਨਾ ਵਾਜਾਂ ਹਵਾਵਾਂ ਨੂੰ।